Dubai 'ਚ ਜੀ ਸ਼ਾਰਜਾ ਉਤਰੇ ਸੀ, ਉਤਰ ਕੇ ਜੀ ਇਹਨਾਂ ਨੇ ਉੱਥੇ ਇੱਕ ਰੂਮ 'ਚ ਲੈ ਗਏ, ਉੱਥੇ ਤੀਹ ਪੈਂਤੀ ਬੰਦੇ ਸੀ ਜੀ ਇੱਕ ਦੇ ਰੂਮ ਦੇ ਵਿੱਚ। ਇਹਨਾਂ ਨੇ ਮੈਨੂੰ ਕਿਹਾ ਸੀ ਵੀ ਵੀ ਕੰਪਨੀ, ਉੱਥੇ ਕੰਪਨੀ ਸੀ, ਮੈਨੂੰ ਸਪਲਾਈ ਕੰਪਨੀ 'ਚ ਫਸਾਤਾ ਜੀ ਇਹਨਾਂ ਨੇ ਜਾ ਕੇ।
ਇਹ ਵੀਜ਼ਾ ਕੀ ਕਹਿੰਦੇ ਸੀ ਕਿ ਇਹ ਵੀਜ਼ਾ ਜਾ ਕੇ ਸ਼ਿਫਟ ਹੋਏਗਾ ਜਾਂ ਏਸੀ ਵੀਜ਼ੇ ਤੇ ਕੰਮ?
ਇਹਨੂੰ ਕਹਿੰਦਾ ਇਹੀ ਵੀਜ਼ੇ ਦਾ ਕੰਮ ਮਿਲੂਗਾ ਤੈਨੂੰ ਦੋ ਸਾਲ ਦਾ। ਮੈਂ ਕਿਹਾ ਸੀ, ਮੈਂ ਕਿਹਾ ਜੀ ਮੈਂ ਵੀ ਮੈਨੂੰ ਵਾਪਸ ਭੇਜ ਦਿਓ, ਵੀ ਨਹੀਂ, ਉਹ ਕਹਿੰਦਾ ਵੀ ਜੇ ਵਾਪਸ ਜਾਣਾ ਤਾਂ ਦੋ ਲੱਖ ਵੀਹ ਹਜ਼ਾਰ ਰੁਪਏ ਲਿਆ।
ਸਾਫ਼ ਤੌਰ ਤੇ ਜਿਵੇਂ ਕਿ ਮੈਂ ਦੇਖ ਰਹੀ ਹਾਂ ਕਿ ਇਹ ਤਾਂ ਟੂਰਿਸਟ ਵੀਜ਼ਾ ਹੈ ਸੱਠ ਦਿਨਾਂ ਦਾ।
ਦੱਸਿਆ ਨਹੀਂ ਜੀ ਉਹਨਾਂ ਨੇ ਮੈਨੂੰ, ਬਾਅਦ ਚ ਦੱਸਿਆ ਜੀ ਵੀ ਉੱਥੇ ਜਾ ਕੇ।
ਕਿਸੇ ਤਰ੍ਹਾਂ ਦੀ ਕੋਈ ਤਸ਼ੱਦਦ ਵੀ ਤੁਹਾਡੇ ਢਾਈ ਗਈ?
ਹਾਂਜੀ, ਮੇਰੀ ਬਾਂਹ 'ਚ ਪੈਪਾਂ ਪਈਆਂ ਸੀ ਜੀ, ਉਹਨਾਂ ਨੇ ਕੁੱਟਮਾਰ ਕੀਤੀ ਤੇ ਪ- ਪੈਪਾਂ ਮੇਰੇ ਬਲੌਕ ਕਰਤੀਆਂ ਜਦੋਂ ਇੱਕ ਫੁੱਲ ਫੁੱਲ ਗਈ ਜੀ ਵਿੱਚ ਉਹਦੇ। ਪਹਿਲਾਂ ਜੀ ਉਹਨਾਂ ਨੇ ਮੈਨੂੰ ਪੰਦਰਾਂ ਦਿਨ ਬਾਥਰੂਮ 'ਚ ਬੰਦ ਰੱਖਿਆ ਜੀ, ਫਿਰ ਬੰਦ ਕਰਨ ਤੋਂ ਬਾਅਦ ਫਿਰ ਇਹ ਮੈਨੂੰ ਕੁੱਟ ਮਾਰਨ ਲੱਗ ਗਏ ਜੀ ਬਹੁਤ ਜ਼ਿਆਦਾ।
ਇਹ ਕੰਪਲੇਂਟ ਦਿੱਤੀ ਪੁਲਿਸ ਨੂੰ?
ਹਾਂਜੀ, ਮੈਂ ਦਿੱਤੀ ਹੋਈ ਹੈ ਜੀ ਕੰਪਲੇਂਟ ਜੀ।
ਕੀ ਕਹਿੰਦੀ ਪੁਲਿਸ, ਕੀ ਕਹਿੰਦੀ?
ਪੁਲਿਸ ਨੇ ਜੀ ਪਰਚਾ ਕਰਤਾ ਜੀ, ਹੁਣ ਤੱਕ ਗ੍ਰਿਫਤਾਰ ਨਹੀਂ ਕੀਤਾ ਪਰ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live. ਬਹੁਤ ਸਾਰੇ ਨੌਜਵਾਨ ਅਜਿਹੇ ਨੇ ਜੋ ਕਿ ਆਪਣੇ ਸੁਨਹਿਰੀ ਭਵਿੱਖ ਦੇ ਲਈ ਵਿਦੇਸ਼ ਚਾਹੁੰਦੇ ਨੇ, ਉੱਥੇ ਜਾ ਕੇ ਪੈਸਾ ਕਮਾਉਣਾ ਚਾਹੁੰਦੇ ਨੇ ਤੇ ਚਾਹੁੰਦੇ ਨੇ ਕਿ ਸਾਡੀ ਜ਼ਿੰਦਗੀ ਦੇ ਅ, ਜਿਹੜੇ ਪਲ ਨੇ ਉਹ ਹਸੀਨ ਤੇ ਵਧੀਆ ਗੁਜ਼ਰ ਜਾਣ। ਪਰ ਕੁਝ ਨੌਜਵਾਨ ਜਦੋਂ ਅ, ਠੱਗ ਵਾਲੇ ਟਰੈਵਲ ਏਜੰਟਾਂ ਦਾ ਸ਼ਿਕਾਰ ਹੋ ਜਾਂਦੇ ਨੇ, ਜਿਹੜੇ ਉਹਨਾਂ ਦੇ ਨਾਲ ਠੱਗੀ ਕਰ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਦਾ ਕੀ ਹਾਲ ਹੁੰਦਾ ਹੈ, ਅਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੀ। ਸਮਰਾਲੇ ਤੋਂ ਇੱਕ ਨੌਜਵਾਨ ਜਿਹੜਾ ਕਿ ਸਾਡੇ ਨਾਲ ਜੁੜ ਚੁੱਕਿਆ ਹੈ, ਪਿੰਡ ਸਨੌਦੀ ਦਾ ਇਹ ਨੌਜਵਾਨ ਹੈ, ਇਸ ਦੇ ਨਾਲ ਠੱਗੀ ਹੋਈ ਹੈ ਔਰ ਠੱਗੀ ਕਿਸ ਤਰ੍ਹਾਂ ਹੋਈ ਹੈ, ਕਿਸ ਤਰ੍ਹਾਂ ਟਰੈਵਲ ਏਜੰਟ ਨੇ ਇਸ ਨੂੰ ਆਪਣਾ ਸ਼ਿਕਾਰ ਬਣਾਇਆ, ਆਪਣੀ ਜਾਲਸਾਜ਼ੀ ਦੇ ਵਿੱਚ ਫਸਾਇਆ। ਆਓ ਗੱਲਬਾਤ ਕਰਦੇ ਹਾਂ ਜਿਸ ਨੌਜਵਾਨ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਤੁਹਾਡਾ?
ਮੇਰਾ ਨਾਮ ਜੀ ਚਮਕੀਲਾ ਸਿੰਘ ਹੈ ਜੀ।
ਜੀ ਅ, ਚਮਕੀਲਾ ਜੀ, ਪਿੰਡ ਸਨੌਦੀ ਤੋਂ ਬਿਲੋਂਗ ਕਰਦੇ ਹੋ ਤੁਸੀਂ?
ਹਾਂਜੀ, ਪਿੰਡ ਸਲੌਦੀ।
ਕੀ ਪੂਰਾ ਮਾਮਲਾ ਕੀ ਸੀ, ਕਦੋਂ ਤੁਸੀਂ ਅ, ਬਾਹਰ ਜਾਣ ਦਾ ਸੋਚਿਆ ਤੇ ਟਰੈਵਲ ਏਜੰਟ ਦੇ ਚਾਂਸਸ ਕਦੋਂ ਆਏ ਸੀ?
ਮੈਂ ਜੀ ਸਤਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਜੀ Dubai ਗਿਆ ਸੀ।
ਜੀ, ਤੇ ਟਰੈਵਲ ਏਜੰਟ ਬਾਰੇ ਪਤਾ ਕਿੱਦਾਂ ਲੱਗਿਆ ਸੀ ਤੁਹਾਨੂੰ?
ਸਾਡੇ ਪਿੰਡ ਜੀ ਉਹ ਵਿਆਹ ਹੋਇਆ, ਤਾਂ ਕਰਕੇ ਉਹਦੇ ਸਾਲੇ ਨੇ ਕਿਹਾ ਸੀ ਮੇਰਾ ਜੀਜਾ ਵੀ ਟਰੈਵਲ ਕੰਮ ਕਰਦਾ, ਵੀ ਤੈਨੂੰ Dubai ਭੇਜ ਦਿੰਦੇ ਆ।
ਜੀ।
ਹਾਂਜੀ।
ਤੇ ਤੁਸੀਂ ਸੋਚਿਆ ਕਿ ਮੈਂ ਵੀ Dubai ਚਲ ਜਾਵਾਂਗਾ। ਕਿੰਨੇ ਦੀ ਨੌਕਰੀ ਦਾ ਝਾਂਸਾ ਦਿੱਤਾ ਸੀ ਤੁਹਾਨੂੰ, ਕਿੰਨੇ ਪੈਸੇ ਤੁਹਾਨੂੰ ਦਵਾ ਦਿਆ ਕਰਾਂਗਾ?
ਉਹਨੇ ਮੈਨੂੰ ਬਾਰਾਂ ਸੌ ਦਰਾਮ ਕਿਹਾ ਸੀ, ਪਲੱਸ ਦੋ ਸੌ ਰੋਟੀ ਦਾ ਜੀ।
ਜੀ, ਟੋਟਲ ਇੰਡੀਆ ਦਾ ਕਿੰਨਾ ਹੁੰਦਾ ਉਹ?
ਉਹ ਜੀ ਆਪਣਾ ਹੋ ਗਿਆ ਛੱਬੀ ਕੁ ਹਜ਼ਾਰ ਰੁਪਏ ਹੋ ਗਿਆ ਜੀ, ਪਲੱਸ ਅਠਾਈ ਹਜ਼ਾਰ।
ਮਤਲਬ ਮਹਿਜ ਛੱਬੀ ਅਠਾਈ ਹਜ਼ਾਰ ਰੁਪਇਆ ਕਮਾਉਣ ਵਾਸਤੇ ਤੁਸੀਂ ਵਿਦੇਸ਼ੀ ਧਰਤੀ ਤੇ ਜਾਣ ਦੇ ਲਈ ਤਿਆਰ ਹੋ ਗਏ ਸੀ। ਕੰਮ ਕੀ ਦੱਸਿਆ ਜਾਂਦਾ, ਕੀ ਕੰਮ ਕਰ?
ਕੰਮ ਜੀ ਮੈਨੂੰ ਉਹਨੇ ਰੰਗ ਦਾ ਕਿਹਾ ਸੀ ਜੀ। ਹਾਂਜੀ।
ਕੀ ਰੰਗ ਕਰਨਾ ਪਏਗਾ? ਇੱਥੇ ਰੰਗ ਕੀਤਾ ਕਦੇ ਤੁਸੀਂ?
ਹਾਂਜੀ, ਮੈਂ ਇੱਥੇ ਕੰਮ ਕੀਤਾ।
ਇੱਥੇ ਰੰਗ ਦਾ ਹੀ ਕੰਮ ਕਰਦੇ ਸੀ, ਉਸੇ ਕੰਮ ਤੇ ਤੁਹਾਨੂੰ ਵਿਦੇਸ਼ ਭੇਜਣ ਦੀ ਗੱਲ ਆਖੀ ਸੀ।
ਹਾਂਜੀ।
ਕਿੰਨੇ ਪੈਸੇ ਕਿਹਾ ਸੀ, ਕਿੰਨੇ ਪੈਸੇ ਲਵਾਂਗਾ?
ਮੈਨੂੰ ਜੀ ਉਹਨਾਂ ਨੇ ਅੱਸੀ ਹਜ਼ਾਰ ਰੁਪਇਆ ਕਿਹਾ ਸੀ, ਅੱਸੀ ਹਜ਼ਾਰ ਰੁਪਇਆ ਲੈ ਕੇ ਕਹਿੰਦਾ ਤੈਨੂੰ ਟਿਕਟ ਆਪਣੀ ਕਰਾਉਣੀ ਪੈਣੀ ਹੈ ਜੀ ਫਿਰ।
ਜੀ।
ਹਾਂਜੀ।
ਤੇ ਟੋਟਲ ਤੁਹਾਡਾ ਹੁਣ ਤੱਕ ਖਰਚਾ ਕਿੰਨਾ ਆਇਆ?
ਟੋਟਲ ਜੀ ਮੇਰਾ ਜੀ ਛੇ ਮਹੀਨੇ ਦੀ ਤਨਖਾਹ ਜੀ ਅੱਸੀ ਹਜ਼ਾਰ ਰੁਪਏ ਹੋਈ, ਉਨੱਤੀ ਹਜ਼ਾਰ ਰੁਪਏ ਜੀ ਮੈਂ ਇਹਨੂੰ ਗੂਗਲ ਪੇ ਕੀਤਾ। ਆਪਣਾ ਮੋਟਰਸਾਈਕਲ ਖੜਾ ਕੇ ਗਿਆ ਸੀ ਇਹਦੇ ਕੋਲ ਹਾਂਜੀ, ਇਹਨੂੰ ਮੈਂ ਕਿਹਾ ਸੀ ਵੀ ਇਹ ਕਹਿੰਦਾ ਟਿਕਟ ਆਪਣੀ ਕਰਾਉਣੀ ਪੈਣੀ ਆ।
ਜੀ।
ਫਿਰ ਮੈਂ ਕਿਹਾ ਵੀ ਮੇਰਾ ਮੋਟਰਸਾਈਕਲ ਗਿਰਵੀ ਰੱਖ ਲਾ, ਵੀ ਤੈਨੂੰ ਮੈਂ ਪੈਸੇ ਪਾ ਦੂੰਗਾ, ਮੇਰਾ ਮੋਟਰਸਾਈਕਲ ਦੇ ਦੀ।
ਜੀ।
ਇਹਨੂੰ ਆਈ ਮੋਟਰ ਤੇ ਪੈਸੇ ਵੀ ਪਾਤੇ, ਇਹਨਾਂ ਨੇ ਮੇਰਾ ਮੋਟਰਸਾਈਕਲ ਦਿੱਤਾ ਜੀ ਪਲੈਟੀਨਾ ਨਵਾਂ।
ਜੀ, ਲੋ ਜੀ, ਪਹਿਲੇ ਤਾਂ ਪੈਸੇ ਠੱਗ ਲਏ ਜਾਂਦੇ ਨੇ, ਬਾਅਦ ਦੇ ਵਿੱਚ ਮੋਟਰਸਾਈਕਲ ਵੀ ਦੱਬ ਲਿਆ ਜਾਂਦਾ ਹੈ। ਸੋ ਅ, ਕਹਾਣੀ ਹੈ ਜਿਹੜੀ ਕਿ ਚਮਕੀਲੇ ਦੀ, ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਅ, ਤੁਸੀਂ ਮਾਰਚ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ Dubai ਚਲ ਜਾਂਦੇ ਹੋ, ਹਨਾ? Dubai ਜਾਣ ਤੋਂ ਬਾਅਦ ਕਿੱਥੇ ਤੁਹਾਨੂੰ ਰਿਹਾਇਸ਼ ਦਿੱਤੀ ਜਾਂਦੀ ਹੈ, ਕਿੱਥੇ ਤੁਸੀਂ ਰਹਿੰਦੇ ਹੋ?
Dubai 'ਚ ਜੀ ਸ਼ਾਰਜਾ ਉਤਰੇ ਸੀ, ਉਤਰ ਕੇ ਜੀ ਇਹਨਾਂ ਨੇ ਉੱਥੇ ਇੱਕ ਰੂਮ 'ਚ ਲੈ ਗਏ, ਉੱਥੇ ਤੀਹ ਪੈਂਤੀ ਬੰਦੇ ਸੀ ਜੀ ਇੱਕ ਦੇ ਰੂਮ ਦੇ ਵਿੱਚ।
ਹੂੰ ਹੂੰ
ਇਹਨਾਂ ਨੇ ਮੈਨੂੰ ਕਿਹਾ ਸੀ ਵੀ ਵੀ ਕੰਪਨੀ, ਉੱਥੇ ਕੰਪਨੀ ਸੀ, ਮੈਨੂੰ ਸਪਲਾਈ ਕੰਪਨੀ 'ਚ ਫਸਾਤਾ ਜੀ ਇਹਨਾਂ ਨੇ ਜਾ ਕੇ।
ਹੂੰ ਸਪਲਾਈ ਕੰਪਨੀ 'ਚ ਫਸਾਤਾ।
ਹਾਂਜੀ,
ਫਸਾ ਕਿੱਦਾਂ ਦਿੱਤਾ?
ਵੀ ਐਂ ਜੀ ਇੱਕ ਰੂਮ ਦੇ ਵਿੱਚ ਤੀਹ ਪੈਂਤੀ ਬੰਦੇ ਸੀ, ਉਹ ਸਾਰੀ ਉਹ- ਉਹ ਕਿਸੇ ਕੋਲ।
ਉਹ ਤਾਂ ਪਹਿਲੇ ਵੀ ਆਲਰੇਡੀ ਇੰਟਰਨੈਟ ਤੇ ਚੀਜ਼ਾਂ ਹੁੰਦੀਆਂ ਨੇ, ਦੱਸਿਆ ਜਾਂਦਾ ਹੈ ਕਿ ਜਦੋਂ ਤੁਸੀਂ ਇੱਦਾਂ Dubai ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਜਾਂਦੇ ਹੋ, ਤੁਹਾਨੂੰ ਰੂਮ ਸ਼ੇਅਰ ਕਰਨਾ ਪਏਗਾ, ਮੁੰਡਿਆਂ ਦੇ ਨਾਲ ਰਹਿਣਾ ਪਏਗਾ। ਇਹ ਦੱਸਿਆ ਨਹੀਂ ਸੀ ਇਹਨੇ?
ਨਹੀਂ, ਇਹ ਨਹੀਂ ਦੱਸਿਆ ਜੀ ਵੀ ਮਤਲਬ ਵੀ ਇੱਕ ਰੂਮ ਦੇ ਵਿੱਚ ਐਂ ਨਹੀਂ ਦੱਸਿਆ ਵੀ ਤੀਹ ਪੈਂਤੀ ਬੰਦੇ ਹੋਣਗੇ।
ਹਾਂ, ਤੇ ਤੀਹ ਪੈਂਤੀ ਬੰਦੇ ਇੱਕ ਰੂਮ ਦੇ ਵਿੱਚ ਸੀ।
ਹਾਂਜੀ,
ਰੂਮ ਕਿੱਡਾ ਕੁ ਸੀ?
ਰੂਮ ਵੀ ਦਸ ਬਾਈ ਦਸ ਦਾ ਸੀ।
ਦਸ ਬਾਏ ਦਸ ਦਾ।
ਹਾਂਜੀ,
ਕਿੱਦਾਂ ਗੁਜ਼ਾਰਾ ਕਿੱਦਾਂ ਕੀਤਾ ਫਿਰ?
ਗੁਜ਼ਾਰਾ ਹੀ ਬਹੁਤ ਔਖਾ ਕੀਤਾ ਜੀ, ਉਹ ਪੰਜ ਬੈੱਡ ਲੱਗੇ ਹੁੰਦੇ ਸੀ ਜੀ।
ਜੀ, ਉਸ ਤੋਂ ਬਾਅਦ ਤੁਸੀਂ ਕਿਹਾ ਨਹੀਂ ਕਿ ਮੈਂ ਵਾਪਸ ਆਉਣਾ ਚਾਹੁੰਦਾ? ਕੀ ਕਿਹਾ ਉੱਥੇ ਜਾ ਕੇ?
ਮੈਂ ਕਿਹਾ ਸੀ, ਮੈਂ ਕਿਹਾ ਜੀ ਮੈਂ ਵੀ ਮੈਨੂੰ ਵਾਪਸ ਭੇਜ ਦਿਓ, ਵੀ ਨਹੀਂ, ਉਹ ਕਹਿੰਦਾ ਵੀ ਜੇ ਵਾਪਸ ਜਾਣਾ ਤਾਂ ਦੋ ਲੱਖ ਵੀਹ ਹਜ਼ਾਰ ਰੁਪਏ ਲਿਆ।
ਹੂੰ ਜੇ ਵਾਪਸ ਜਾਣਾ ਫਿਰ ਪੈਸੇ ਲੱਗਣਗੇ ਦੋ ਲੱਖ।
ਹਾਂਜੀ, ਵੀਹ ਹਜ਼ਾਰ ਰੁਪਏ।
ਅੱਛਾ, ਕਿਹੜਾ ਵੀਜ਼ਾ ਦਿੱਤਾ ਸੀ ਤੁਹਾਨੂੰ? ਕੋਈ ਵੀਜ਼ੇ ਦੀ ਹੈਗੀ ਫੋਟੋ ਹੀ ਕਾਪੀ?
ਹਾਂਜੀ, ਮੈਨੂੰ ਉਹਨੇ ਪਹਿਲਾਂ ਕਿਹਾ ਸੀ ਵੀ ਤੇਰਾ ਦੋ ਸਾਲ ਦਾ ਵੀਜ਼ਾ ਵੀ, ਉਹਨਾਂ ਨੇ ਮੈਨੂੰ ਆਹ ਦਿੱਤਾ ਜੀ ਕਾਪੀ ਜੀ, ਐਗਰੀਮੈਂਟ ਕਰਵਾਇਆ ਜੀ ਮੇਰੇ ਤੋਂ ਉਹਨਾਂ ਨੇ।
ਜੀ ਜੀ।
ਹਾਂਜੀ
ਅੱਛਾ ਜੀ, ਇਹਦੇ ਤੇ EMPLOYE ਪੇ ਸਲਿੱਪ ਦਿੱਤੀ ਹੋਈ ਆ ਕਿ ਇਹ ਇਹਨਾਂ ਨੇ ਇੱਥੋਂ ਹੀ ਦਿੱਤੀ ਸੀਗੀ?
ਹਾਂਜੀ, ਇੱਥੋਂ ਕਰਵਾਈ ਸੀ ਜੀ ਇਹਨਾਂ ਨੇ ਮੇਰੇ ਤੋਂ, ਦਿਲਪ੍ਰੀਤ
ਤੇ ਇਹ ਤੇ ਪੇ ਸਲਿੱਪ ਹੈ, ਇਹ ਤੁਹਾਨੂੰ ਜਨਵਰੀ ਚ ਕਿੱਦਾਂ ਦੇਤੀ ਉਹਨਾਂ ਨੇ?
ਉਹਨੇ ਮੇਰੇ ਤੋਂ ਜੀ ਪਹਿਲਾਂ ਕਰਵਾਈ ਸੀ ਜੀ, ਦਿਲਪ੍ਰੀਤ ਨੇ, ਏਜੰਟ ਨੇ।
ਅੱਛਾ, ਕਿੰਨਾ ਪੜ੍ਹੇ ਕਿੰਨਾ ਹੋਇਆ ਤੁਸੀਂ?
ਮੈਂ ਪੜ੍ਹਿਆ ਨਹੀਂ ਹੋਇਆ ਜੀ ਮੈਂ ਜੀ।
ਪੜ੍ਹਿਆ ਨਹੀਂ ਹੋਇਆ। ਕੀ ਤੁਹਾਨੂੰ ਪਤਾ ਕਿ ਤੁਹਾਡੀ ਅਨਪੜ੍ਹਤਾ ਦਾ ਫਾਇਦਾ ਚੁੱਕਿਆ ਉਹਨੇ, ਤੁਹਾਨੂੰ ਠੱਗਿਆ?
ਹਾਂਜੀ, ਨਹੀਂ ਮੈਨੂੰ ਨਹੀਂ ਜੀ ਇੰਨਾ ਪਤਾ ਸੀ, ਮੈਨੂੰ ਪਤਾ ਨਹੀਂ ਸੀ ਵੀ ਇਹ ਟੂਰਿਸਟ ਵੀਜ਼ਾ ਦਿੱਤਾ ਜੀ ਉਹਨੇ। ਮੈਨੂੰ ਕਹਿੰਦਾ ਤੇਰਾ ਦੋ ਸਾਲ ਦਾ ਵੀਜ਼ਾ।
ਤੁਸੀਂ ਕਿਸੇ ਪਰਿਵਾਰਕ ਮੈਂਬਰ, ਰਿਸ਼ਤੇਦਾਰ ਨਾਲ ਗੱਲ ਨਹੀਂ ਕੀਤੀ?
ਨਹੀਂ ਜੀ, ਮੈਂ ਨਹੀਂ ਕੀਤੀ ਜੀ,
ਕਿਉਂ ਨਹੀਂ ਕੀਤੀ, ਕਾਰਨ ਕੀ?
ਬਸ ਵੈਸੇ ਨਹੀਂ ਕੀਤੀ ਜੀ ਮੈਂ।
ਸੋ ਇਹ ਪੇ ਸਲਿੱਪ ਹੈ ਜਿਹੜੀ ਕਿ ਪੇ ਸਲਿੱਪ ਕਹਿੰਦੇ ਨੇ, ਜਿਹੜੀ ਕਿ ਜਾਣ ਤੋਂ ਬਾਅਦ ਮਿਲ- ਮਿਲਦੀ ਹੁੰਦੀ ਹੈ, ਪਹਿਲੇ ਹੀ ਜਿਹੜੀ ਕਿ ਇਹਨੂੰ ਦੇ ਦਿੱਤੀ ਜਾਂਦੀ ਹੈ। ਸੋ ਨਾਮ ਹੈ ਵੀਰੇ ਦਾ ਚਮਕੀਲਾ ਨਾਮ ਹੈ, ਜਿਸ ਦੇ ਨਾਲ ਠੱਗੀ ਹੋਈ ਹੈ। ਬਾਰਾਂ ਸੌ ਦਰਾਮ ਕਹਿੰਦੇ ਸੀਗੇ ਉੱਥੇ ਮੈਨੂੰ ਮਿਲੇਗਾ, ਉਸ ਤੋਂ ਬਾਅਦ ਇਹ ਵੀਜ਼ਾ ਦਿੱਤਾ ਜਾਂਦਾ। ਇਹ ਵੀਜ਼ਾ ਦਿੱਤਾ ਸੀ ਤੇ ਇਹ ਵੀਜ਼ਾ ਕੀ ਕਹਿੰਦੇ ਸੀ ਕਿ ਇਹ ਵੀਜ਼ਾ ਜਾ ਕੇ ਸ਼ਿਫਟ ਹੋਏਗਾ ਜਾਂ ਇਸੇ ਵੀਜ਼ੇ ਤੇ ਕੰਮ ਮਿਲ ਜਾਏਗਾ?
ਹਾਂਜੀ, ਇਹਨਾਂ ਨੇ ਵੀਜ਼ਾ ਦਿੱਤਾ ਜੀ ਮੈਨੂੰ। ਇਹਨੂੰ ਕਹਿੰਦਾ ਇਹੀ ਵੀਜ਼ੇ 'ਤੇ ਕੰਮ ਮਿਲੂਗਾ ਤੈਨੂੰ ਦੋ ਸਾਲ ਦਾ।
ਬਿਲਕੁਲ ਨਹੀਂ ਪੜ੍ਹੇ ਲਿਖੇ?
ਨਹੀਂ ਜੀ, ਨਹੀਂ ਮੈਂ ਕਰਵਾਇਆ ਨਹੀਂ ਜੀ,
ਚੈੱਕ ਕਰਾਇਆ ਸੀ ਵੀਜ਼ਾ ਕਿਸੇ ਤੋਂ? ਇਹ ਤੇ ਸਾਫ਼ ਤੌਰ ਤੇ ਜਿਵੇਂ ਕਿ ਮੈਂ ਦੇਖ ਰਹੀ ਹਾਂ, ਇਹ ਤਾਂ ਟੂਰਿਸਟ ਵੀਜ਼ਾ ਹੈ ਸੱਠ ਦਿਨਾਂ ਦਾ।
ਦੱਸਿਆ ਹੀ ਨਹੀਂ ਜੀ ਉਹਨਾਂ ਨੇ ਮੈਨੂੰ, ਬਾਅਦ 'ਚ ਦੱਸਿਆ ਜੀ ਵੀ ਉੱਥੇ ਜਾ ਕੇ।
ਉੱਥੇ ਜਾ ਕੇ ਦੱਸਿਆ।
ਹਾਂਜੀ,
ਤੇ ਜਦੋਂ ਤੁਸੀਂ ਇਸ ਚੀਜ਼ ਦਾ ਵਿਰੋਧ ਕੀਤਾ ਤਾਂ ਕੀ ਕਹਿੰਦੇ ਤੁਹਾਨੂੰ?
ਮੈਂ ਇਸ 'ਤੇ ਉਹਨੇ ਮੈਨੂੰ ਕਹਿੰਦਾ ਵੀ ਇਹ, ਮੈਂ ਕਿਹਾ ਫੇਰ ਬਈ ਤੈਂ ਦੋ ਸਾਲ ਦਾ ਕਿਹਾ ਸੀ ਮੈਨੂੰ। ਕਹਿੰਦਾ ਤੂੰ ਟੈਨਸ਼ਨ ਨਾ ਲੈ, ਤੇਰਾ ਦੋ ਸਾਲ ਦਾ ਦੇਵਾਂਗੇ। ਮੈਂ ਜੀ ਕਦ? ਮੈਂ ਕਿਹਾ ਵੀ ਨਹੀਂ ਵੀ ਮੈਂ ਤਾਂ ਘਰ ਨੂੰ ਜਾਣਾ, ਵੀ ਵੀ ਮੈਨੂੰ ਘਰ ਨੂੰ ਜਾਣ ਦੇ।
ਹੂੰ ਹਾਂ ਹਾਂ
ਮੈਨੂੰ ਕਹਿੰਦਾ ਜੇ ਘਰ ਨੂੰ ਜਾਣਾ ਤਾਂ ਤੇਰਾ ਮੈਨੂੰ ਪੈਸੇ ਦੇ ਤੇ ਤਾਂ ਭੇਜਾਂਗੇ।
ਕਿਸੇ ਤਰ੍ਹਾਂ ਦੀ ਕੋਈ ਤਸ਼ੱਦਦ ਵੀ ਤੁਹਾਡੇ ਢਾਈ ਗਈ ਹੈ?
ਹਾਂਜੀ, ਮੇਰੀ ਬਾਂਹ 'ਚ ਪੈਪਾਂ ਪਈਆਂ ਸੀ ਜੀ, ਉਹਨਾਂ ਨੇ ਕੁੱਟਮਾਰ ਕੀਤੀ ਅਤੇ ਪ ਪੈਪਾਂ ਮੇਰੇ ਬਲੋਕ ਕਰਤੀਆਂ ਜਦੋਂ ਇੱਕ ਫੁੱਲ ਫੁੱਲ ਗਈ ਜੀ ਵਿੱਚ ਉਹਦੇ।
ਅੱਛਾ, ਤੁਹਾਡੀ ਬਾਂਹ ਬਾਂਹ ਤੇ ਪਾਈਪਾਂ ਪਈਆਂ ਸੀ, ਤੁਹਾਡੇ ਨਾਲ ਉੱਥੇ ਕੁੱਟਮਾਰ ਵੀ ਕੀਤੀ ਜਾਂਦੀ।
ਹਾਂਜੀ।
ਕੁੱਟਮਾਰ ਕਿਉਂ ਕੀਤੀ ਜਾਂਦੀ ਹੈ?
ਕੁੱਟ ਮਾਰੇ ਇਸ ਕਰਕੇ ਵੀ ਆਪਣੇ ਘਰੋਂ ਪੈਸੇ ਮੰਗਾ। ਇਹ ਉਹਦਾ ਏਜੰਟ ਦਾ ਭਰਾ ਜੀ, ਕਾਲਾ ਨਾਂ ਆ ਜੀ ਗੁਰਪ੍ਰੀਤ, ਉਹਨੇ ਕੀਤੀ ਸੀ ਜੀ।
ਹੂੰ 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 ਕੁੱਟਮਾਰ ਕੀਤੀ।
ਹਾਂਜੀ।
ਤੇ ਅ, ਤੁਸੀਂ ਫਿਰ ਇੱਥੇ ਵਾਪਸ ਕਿੱਦਾਂ ਆਏ?
ਮੈਨੂੰ ਜੀ ਆਪਣੇ ਜਗਰਾਉਂ ਵਾਲੇ ਵੀਰਾਂ ਨੇ, ਪੰਜਾਬ ਹੈਲਪ ਕੇਅਰ ਨੇ ਕਢਵਾਇਆ ਜੀ ਉੱਥੋਂ, ਉਹਨਾਂ ਨੇ ਇੰਡੀਆ ਭੇਜਿਆ ਜੀ।
ਅੱਛਾ, ਉੱਥੇ ਅ, ਅ, ਰਹਿਣਾ, ਪੀਣਾ, ਖਾਣਾ ਕਿੱਦਾਂ ਮੈਨੇਜ ਕੀਤਾ ਸਾਰੀਆਂ ਚੀਜ਼ਾਂ ਨੂੰ?
ਪਹਿਲਾਂ ਜੀ ਉਹਨਾਂ ਨੇ ਮੈਨੂੰ ਪੰਦਰਾਂ ਦਿਨ ਬਾਥਰੂਮ 'ਚ ਬੰਦ ਰੱਖਿਆ ਜੀ।
ਪੰਦਰਾਂ ਦਿਨ ਤੁਹਾਨੂੰ ਬਾਥਰੂਮ 'ਚ ਬੰਦ ਰੱਖਿਆ?
ਹਾਂਜੀ, ਇਹੀ ਗੱਲੋਂ ਜੀ ਉਹਨਾਂ
ਜਿੱਥੇ ਅਸੀਂ ਵਾਸ਼ਰੂਮ ਕਰਨ ਜਾਂਦੇ ਆ, ਹੈ ਨਾ, ਉੱਥੇ ਤੁਹਾਨੂੰ ਬੰਦ ਰੱਖਿਆ ਉਹਨਾਂ ਨੇ?
ਹਾਂਜੀ ਉਹਨੇ ਹਾਂਜੀ, ਵਿੱਚ ਬਾਥਰੂਮ 'ਚ ਬੰਦ ਰੱਖਿਆ ਜੀ। ਫਿਰ ਬੰਦ ਕਰਨ ਤੋਂ ਬਾਅਦ ਫਿਰ ਇਹ ਮੈਨੂੰ ਕੁੱਟ ਮਾਰਨ ਲੱਗ ਗਏ ਜੀ ਬਹੁਤ ਜ਼ਿਆਦਾ।
ਕੀ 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 ਹਾਲਤ ਸੀ ਉਦੋਂ ਤੁਹਾਡੀ ਜਦੋਂ ਵਾਸ਼ਰੂਮ ਬੰਦ ਕੀਤਾ? ਫੋਨ ਵਗੈਰਾ ਤੁਹਾਡੇ ਕੋਲ ਕੁਛ ਨਹੀਂ ਸੀ?
ਨਹੀਂ, ਫੋਨ ਮੇਰੇ ਕੋਲ ਇੰਡੀਆ ਦਾ ਸਿੰਮ ਸੀ ਜੀ, ਉੱਥੇ Dubai ਦਾ ਸਿੰਮ ਨਹੀਂ ਸੀ ਜੀ। ਉਹਨੇ ਇੰਟਰਨੈਟ ਦਾ ਜਿਹੜਾ ਪਾਸਵਰਡ ਆ ਜੀ, ਉਹ ਚੇਂਜ ਕਰਤਾ ਸੀ ਜੀ।
ਅੱਛਾ, ਤੇ ਤੁਸੀਂ ਕੰਪਲੇਂਟ ਨਹੀਂ ਕੀਤੀ ਕਿਸੇ ਗਵਰਨਮੈਂਟ EMPLOYEE ਜਾਂ ਕਿਸੇ ਵੀ ਉੱਥੇ ਪੁਲਿਸ ਵਗੈਰਾ ਨੂੰ, ਕਿਤੇ ਭੱਜ ਕੇ ਕਿਸੇ ਨੂੰ?
ਹਾਂਜੀ।
ਕਹਿੰਦੇ ਨੇ ਉੱਥੇ ਪੁਲਿਸ ਬੜੀ ਜਲਦੀ ਹੈਲਪ ਕਰਦੀ ਹੈ।
ਜੀ ਮੈਨੂੰ ਪਤਾ ਨਹੀਂ ਸੀ ਇਸ ਚੀਜ਼ ਬਾਰੇ ਜੀ ਇੰਨਾ ਵੀ ਇੱਥੇ ਇਹ ਗੱਲ ਆ। ਫਿਰ ਮੈਂ ਉੱਥੋਂ ਜੀ ਇੱਕ ਬੰਦਾ ਜੀ, ਉਹ ਮੈਨੂੰ ਰੋਟੀ ਦੇਣ ਆਉਂਦਾ ਸੀ, ਉਹ ਕਦੇ ਬਾਹਰ ਚੱਲ ਗਿਆ ਦੂਜੇ ਬੰਦੇ ਨੇ ਜੀ, ਤਾਂ ਮੈਨੂੰ ਉਹਨੇ ਮੈਂ ਰੋਣ ਲੱਗ ਗਿਆ ਜੀ ਉਹਦੇ ਮੂਹਰੇ। ਫਿਰ ਉਹਨੇ ਬੰਦੇ ਨੇ ਮੈਨੂੰ ਬਾਹਰ ਕੱਢਿਆ, ਮੈਂ ਉੱਥੋਂ ਤਾਂ ਭੱਜਿਆ ਜੀ।
ਕੀ ਕਿਹਾ ਕੀ ਸੀ ਉਹਨੂੰ ਤੁਸੀਂ?
ਮੈਂ ਕਿਹਾ ਭਰਾ ਬਣ ਕੇ ਯਾਰ ਇੱਕ ਵਾਰ ਕੱਢ ਦੇ ਮੈਨੂੰ ਵੀ ਇੱਥੋਂ, ਮੈਨੂੰ ਵੀ ਮੇਰੇ ਭੋਰਾ ਭਰ ਬੱਚਾ ਤਿੰਨ ਸਾਲ ਦਾ ਜੀ। ਉਹ ਬੰਦੇ ਨੇ ਫਿਰ ਮੈਨੂੰ ਕੱਢਤਾ ਜੀ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਮੇਰੇ ਕੋਲ ਇੱਕ ਮੁੰਡਾ ਜੀ ਤਿੰਨ ਸਾਲ ਦਾ।
ਉਸ ਇੱਕ ਮੁੰਡੇ ਨੂੰ ਛੱਡ ਕੇ ਤੁਸੀਂ Dubai ਚਲੇ ਗਏ।
ਹਾਂਜੀ, ਵੀ ਉਹਦੇ ਭਵਿੱਖ ਲਈ ਗਿਆ ਸੀ ਜੀ ਵੀ ਕੁਛ ਮਿਲ ਜੂਗਾ ਜੀ।
ਤੇ ਇੱਥੇ ਕਿੰਨਾ ਕਮਾ ਲੈਂਦੇ ਹੋ?
ਇੱਥੇ ਪੰਦਰਾਂ ਸੋਲਾਂ ਹਜ਼ਾਰ ਰੁਪਏ ਕਮਾ ਲੈਂਦੇ ਸੀ।
ਤੇ ਮਹਿਜ ਦਸ ਹਜ਼ਾਰ ਰੁਪਏ ਦੇ ਹੋਰ ਲਾਲਚ ਪਿੱਛੇ ਤੁਸੀਂ ਮਤਲਬ ਆਪਣਾ ਦੇਸ਼ ਛੱਡ ਕੇ ਵਿਦੇਸ਼ ਦੇ ਵਿੱਚ ਚਲੇ ਗਏ ਸੀ।
ਇਹ ਥੋੜ੍ਹੇ ਜਿਹੇ ਕਰਜ਼ਾ ਦੇਣਾ ਸੀ ਤਾਂ ਕਰਕੇ ਚੱਲ ਗਏ ਸੀ ਜੀ।
ਤੇ ਜਿਹੜੇ ਤੁਸੀਂ ਪੈਸੇ ਏਜੰਟ ਨੂੰ ਦੇ ਕੇ ਗਏ ਹੋ, ਉਸ ਤੋਂ ਬਾਅਦ ਤੁਹਾਨੂੰ ਜਾ ਕੇ ਤੁਹਾਡੇ ਤੋਂ ਪੈਸੇ ਮੰਗੇ ਵੀ ਆ ਉਸਨੇ, ਉਹ ਕਿੱਦਾਂ ਮੈਨੇਜ ਕੀਤੇ?
ਫਿਰ ਉਹ ਐਂ ਆ ਜੀ, ਪੰਜ ਪਰਸੈਂਟ 'ਤੇ ਵਿਆਜ 'ਤੇ ਫੜ ਕੇ ਲੈ ਕੇ ਗਿਆ ਸੀ ਜੀ ਮੈਂ।
ਵਿਆਜ ਖੜਾ ਅੱਜ ਵੀ?
ਹਾਂਜੀ, ਹੁਣ ਵਿਆਜ ਹੁਣ ਵੀ ਦੇ ਰਿਹਾ ਜੀ ਉਹਨਾਂ ਦਾ ਮੈਂ।
ਤੇ ਕੰਪਲੇਂਟ ਦਿੱਤੀ ਪੁਲਿਸ ਨੂੰ?
ਹਾਂਜੀ, ਮੈਂ ਦਿੱਤੀ ਹੋਈ ਆ ਜੀ ਕੰਪਲੇਂਟ ਜੀ।
ਕੀ ਕਹਿੰਦੀ ਪੁਲਿਸ, ਕੀ ਕਹਿੰਦੀ ਹੈ?
ਪੁਲਿਸ ਨੇ ਜੀ ਪਰਚਾ ਕਰਤਾ ਜੀ, ਹੁਣ ਤੱਕ ਗ੍ਰਿਫਤਾਰ ਨਹੀਂ ਕੀਤਾ ਪਰ।
ਗ੍ਰਿਫਤਾਰੀ ਨਹੀਂ ਹੋਈ ਹੈ। ਤੇ ਪੁੱਛਦੇ ਨਹੀਂ ਕਿ ਆਖਿਰਕਾਰ ਗ੍ਰਿਫਤਾਰੀ ਕਿਉਂ ਨਹੀਂ ਹੋਈ?
ਨਹੀਂ, ਮੈਂ ਪੁੱਛਿਆ ਜੀ ਦੋ ਵਾਰ, ਇਹੀ ਗੱਲ ਕਹਿੰਦੇ ਨੇ ਵੀ ਰੇਡਾਂ ਚੱਲਦੀਆਂ ਨੇ ਜੀ, ਵੀ ਘਰੋਂ ਫਰਾਰ ਆ ਜੀ, ਬਸ ਇੱਕ ਹੀ ਗੱਲ ਕਹੀ ਜਾਂਦੇ ਨੇ।
ਨਹੀਂ, ਜਦੋਂ ਤੁਸੀਂ ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੋ ਜਿਹਨੇ ਅਹ, ਤੁਹਾਨੂੰ Dubai ਭੇਜਿਆ ਸੀ, ਉਹ ਅੱਗਿਓਂ ਕੀ ਕਹਿੰਦਾ ਵਾ?
ਅੱਗੇ ਉਹ ਕਹਿੰਦਾ ਜਿਹੜਾ ਕੁਛ ਤੂੰ ਕਰਨਾ ਕਰ ਲੈ, ਵੀ ਮੈਂ ਤੇਰਾ ਰੁਪਈਆ ਨਹੀਂ ਦਿੰਦਾ ਜੀ।
ਕੋਈ ਰਿਕਾਰਡਿੰਗ ਵਗੈਰਾ ਹੈਗੀ ਤੁਹਾਡੇ ਕੋਲ?
ਹਾਂਜੀ, ਰਿਕਾਰਡਿੰਗ ਇਵੇਂ ਹੈਗੀ ਜੀ ਉਹਦੀ, ਅਤੇ ਉਹ ਵੀ ਮੈਨੂੰ ਫਿਰ ਕੈਨੇਡਾ ਤੋਂ ਧਮਕੀ ਵੀ ਦਵਾ ਰਿਹਾ ਜੀ ਉਹ ਬੰਦਾ।
ਕੈਨੇਡਾ ਤੋਂ ਧਮਕੀਆਂ ਦਵਾ ਰਿਹਾ?
ਹਾਂਜੀ, ਉਹ ਕੈਨੇਡਾ ਧਮਕੀ ਦਵਾ ਰਿਹਾ, ਕਿਸੇ ਅਫਸਰ ਦਾ ਨਾਂ ਲੈ ਰਿਹਾ ਜੀ ਉਹ।
ਕਿਹੜੇ ਅਫਸਰ ਦਾ ਨਾਮ ਲੈ ਰਿਹਾ?
ਅਸੀਸ ਚੌਧਰੀ ਕਹਿ ਰਿਹਾ ਜੀ, ਅਸੀਸ ਚੌਧਰੀ ਮੇਰਾ ਵੀ ਫਰੈ ਫਰੈਂਡ ਆ, ਵੀ ਤੈਨੂੰ ਮੈਂ ਕਰਵਾ ਵੀ ਰਾਤੋਂ ਰਾਤ ਚੁਕਾ ਦੂੰਗਾ ਜੀ।
ਅੱਛਾ ਵੀਰੇ, ਜੇਕਰ ਉਹਨੂੰ ਅ, ਨਹੀਂ ਗ੍ਰਿਫਤਾਰ ਕੀਤਾ ਜਾਂਦਾ, ਗ੍ਰਿਫਤਾਰੀ ਨਹੀਂ ਪੈਂਦੀ, ਤੇ ਫਿਰ ਕੀ ਕਰੋਗੇ ਆਉਣ ਵਾਲੇ ਸਮੇਂ ਤੇ?
ਮੈਂ ਤਾਂ ਇਹੀ ਕਹਿਣਾ ਜੀ ਵੀ ਮੈਨੂੰ ਜਲਦੀ ਜਲਦੀ ਗ੍ਰਿਫਤਾਰ ਕਰਨ, ਜੇ ਨਹੀਂ ਕਰਦੀ ਮੈਂ ਖੁਦਕੁਸ਼ੀ ਕਰ ਲੂੰਗਾ ਜੀ ਆਪਣੀ।
ਤੇ ਬੱਚਿਆਂ ਦਾ ਨਹੀਂ ਸੋਚਿਆ?
ਤੇ ਹੁਣ ਜੀ ਕੀ ਕਰੀਏ ਜੀ, ਪਿੱਛੋਂ ਇੰਨਾ ਕਰਜ਼ਾ ਚੜ੍ਹਿਆ ਹੋਇਆ ਜੀ।
ਤੁਹਾਨੂੰ ਲੱਗਦਾ ਕਿ ਉਹ ਪੈਸੇ ਵਾਪਸ ਕਰੇਗਾ ਤੁਹਾਡੇ?
ਹਾਂਜੀ, ਮੈਂ ਚਾਹੁੰਦਾ ਮੇਰੇ ਜਿਹੜੇ ਪਾ ਖਰਚਾ ਵੀ ਮੇਰੇ ਦੇ ਦੇਵੇ ਜੀ।
ਕਿੰਨਾ ਟੋਟਲ ਹੁਣ ਤੱਕ ਲੱਗ ਕਿੰਨਾ ਚੁੱਕਿਆ?
ਅੱਸੀ ਹਜ਼ਾਰ ਰੁਪਇਆ ਉਹ ਜੀ, ਉਨੱਤੀ ਹਜ਼ਾਰ ਰੁਪਇਆ ਨੂੰ ਗੂਗਲ ਪੇ ਕੀਤਾ ਜੀ ਮੇਰਾ, ਅਤੇ ਇੱਕ ਮੇਰਾ ਮੋਟਰਸਾਈਕਲ ਆ ਜੀ ਪਲੈਟੀਨਾ।
ਉਹ ਵੀ ਉਹਦੇ ਕੋਲ ਹੀ ਹੈ?
ਹਾਂਜੀ, ਉਹਨਾਂ ਕੋਲ ਹੈ ਜੀ।
ਇਹ ਨੰਬਰ ਹੈਗਾ ਉਹਦਾ ਤੁਹਾਡੇ ਕੋਲ?
ਹਾਂਜੀ, ਨੰਬਰ ਹੈਗਾ ਜੀ ਉਹਨਾਂ ਦਾ।
ਸੋ ਇਸੇ ਨੌਜਵਾਨ ਦੇ ਨਾਲ ਤਾਂ ਗੱਲਬਾਤ ਕਰ ਹੀ ਲਈ ਹੈ ਜਿਸਨੇ ਅ, Dubai ਦੇ ਜਾ ਕੇ ਜਿਸਨੇ ਦੱਸਿਆ ਕਿ ਮੇਰੇ ਨਾਲ ਆਖਿਰਕਾਰ ਉੱਥੇ ਹੋਇਆ ਕੀ ਹੈ। ਉਸ ਟਰੈਵਲ ਏਜੰਟ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਆਖਿਰਕਾਰ ਇਸ ਮੁੱਦੇ ਤੇ ਉਸ ਦਾ ਕੀ ਕਹਿਣਾ ਹੈ। ਸੋ ਇਸ ਨੌਜਵਾਨ ਵੱਲੋਂ ਜੋ ਨੰਬਰ ਸਾਡੇ ਨਾਲ ਸਾਂਝਾ ਕੀਤਾ ਗਿਆ ਹੈ, ਜਿਸ ਤੇ ਮਾਮਲਾ ਦਰਜ ਕਰਵਾਇਆ ਗਿਆ, ਉਸ ਨੰਬਰ ਤੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਸੁਣ ਸਕਦੇ ਹੋ ਕਿ ਇਹ ਨੰਬਰ ਸਵਿਚਡ ਆਫ ਆ ਰਿਹਾ, ਬੰਦ ਆ ਰਿਹਾ। ਦੱਸਦੇ ਕਿ ਨੌਜਵਾਨਾਂ ਦੇ ਨਾਲ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਿਹੜਾ ਕਿ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਿਆ। ਆਏ ਦਿਨ ਅਜਿਹੇ ਮਾਮਲੇ ਵੇਖਣ ਨੂੰ ਮਿਲਦੇ ਨੇ ਜਿੱਥੇ ਕਿ ਨੌਜਵਾਨ ਟਰੈਵਲ ਏਜੰਟਾਂ ਦੇ ਹੱਥੋਂ ਠੱਗੀ ਦਾ ਸ਼ਿਕਾਰ ਹੁੰਦੇ ਨੇ, ਇਹਨਾਂ ਨਾਲ ਠੱਗੀ ਕੀਤੀ ਜਾਂਦੀ ਹੈ। ਸੋ ਇਸ ਨੌਜਵਾਨ ਦਾ ਇਹ ਕਹਿਣਾ ਹੈ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਇਨਸਾਫ ਨਹੀਂ ਮਿਲਦਾ ਤਾਂ ਮੈਂ ਖੁਦਕੁਸ਼ੀ ਤੱਕ ਕਰ ਲਵਾਂਗਾ, ਪਰ ਮੈਨੂੰ ਇਨਸਾਫ ਚਾਹੀਦਾ ਹੈ। ਮੈਂ ਜੋ ਪੈਸੇ ਟਰੈਵਲ ਏਜੰਟ ਨੂੰ ਦਿੱਤੇ ਨੇ, ਜਿਸ ਤੇ ਜੋ ਪੈਸੇ ਉਸਨੇ ਠੱਗੇ ਨੇ ਮੇਰੇ ਕੋਲ, ਉਹ ਪੈਸੇ ਮੈਨੂੰ ਵਾਪਸ ਦਵਾਏ ਜਾਣ। ਇੱਕ ਇੱਕ ਪਾਸੇ ਪ੍ਰਸ਼ਾਸਨ ਤੋਂ ਬੇਨਤੀ ਵੀ ਕੀਤੀ ਹੈ ਕਿ ਮੈਨੂੰ ਇਨਸਾਫ ਦਵਾਇਆ ਜਾਵੇ। ਸੋ ਇਸ ਮਾਮਲੇ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਪ੍ਰਿਯੰਕਾ ਸ਼ਰਮਾ, Ludhiana Live.